ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਗਵਾ ਕੇ ਘਰ ਬਹਿ ਕੇ ਹਜ਼ਾਰਾਂ ਰਿਸ਼ਤੇ ਵੇਖ ਸਕਦੇ ਹੋ ਜੀ। ਚੈਨਲ ਤੋਂ ਜਿਹੜਾ ਵੀ ਰਿਸ਼ਤਾ ਤੁਸੀਂ ਕਰਨਾ ਹੈ ਜੀ, ਚੰਗੀ ਤਰ੍ਹਾਂ ਜਾਂਚ ਪੜਤਾਲ ਤੇ ਆਪਣੀ ਜ਼ਿੰਮੇਵਾਰੀ ਤੇ ਕਰੋ, ਕਿਉਂਕਿ ਸਾਡੇ ਚੈਨਲ ਦਾ ਕੰਮ ਸਿਰਫ ਰਿਸ਼ਤਿਆਂ ਦੀ ਐਡ ਦੇਣ ਦਾ ਹੁੰਦਾ ਹੈ ਜੀ। ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੁਮਨਦੀਪ ਕੌਰ, ਕਾਸਟ ਜੱਟ ਸਿੱਖ, ਲੜਕੀ ਦਾ ਗੋਤ ਬੜੈਚ ਹੈ ਜੀ। ਉਮਰ 8/4/1991, ਕੱਦ 5 ਫੁੱਟ ਹਾਈਟ ਹੈ ਜੀ ਲੜਕੀ ਦੀ। ਪੜ੍ਹਾਈ ਕਰੀ ਹੈ GNM and post basic nursing। ਪਿਤਾ ਰਿਟਾਇਰਡ ਕਾਨੂੰਗੋ ਨੇ ਤੇ ਭਰਾ ਇੱਕ ਮੈਰਿਡ, ਕੈਨੇਡਾ ਦਾ PR ਹੈ ਜੀ। ਮਾਤਾ ਪਿਤਾ ਕੋਲ ਵਿਜ਼ਟਰ ਵੀਜ਼ਾ 10 ਸਾਲ ਦਾ ਕੈਨੇਡਾ ਦਾ। ਕੰਮਕਾਰ ਹੈ ਲੜਕੀ ਕੋਲ ਵਰਕ ਪਰਮਿਟ ਹੈ ਜੀ, PR ਦੀ ਫਾਈਲ ਅਪਲਾਈ ਹੈ। ਪਰਿਵਾਰ ਦੀ ਮੰਗ ਹੈ ਜੀ, ਮੁੰਡਾ ਕੈਨੇਡਾ ਤੋਂ ਹੋਵੇ, ਖਾਨਦਾਨੀ ਪਰਿਵਾਰ ਦਾ ਹੋਵੇ, 8 ਤੋਂ 10 ਕਿੱਲੇ ਮੁੰਡੇ ਕੋਲ ਜ਼ਮੀਨ ਹੋਵੇ ਜੀ। ਕਾਲੀ ਪੱਟੀ ਦੇ ਵਿੱਚ ਜਿਹੜਾ ਨੰਬਰ ਦਿੱਤਾ ਗਿਆ ਜੀ ਲੜਕੀ ਦੇ ਪਰਿਵਾਰ ਦਾ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਤੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਨੀਲੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਲੜਕੀ ਦਾ, ਨਾਮ ਕੌਰ, ਪਤਾ ਜਗਰਾਉਂ ਤੋਂ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉਮਰ 9/5/1990, ਕੱਦ 5 ਫੁੱਟ 5 ਇੰਚ। ਪੜ੍ਹਾਈ ਕਰੀ ਹੈ ਜੀ ਲੜਕੀ ਨੇ MSc chemistry, BEd, diploma in chemical lab technician। ਕੰਮਕਾਰ ਹੈ ਜੀ ਨੋ ਵਰਕ ਪਰਮਿਟ ਕੈਨੇਡਾ ਬਰੈਂਪਟਨ ਦੇ ਵਿੱਚ। ਪਰਿਵਾਰ ਦੀ ਮੰਗ ਹੈ ਮੁੰਡਾ ਕੈਨੇਡਾ ਦਾ PR ਹੋਵੇ। WhatsApp number ਕਾਲੀ ਪੱਟੀ 'ਚ ਪਰਿਵਾਰ ਦਾ ਹੈ ਜੀ। ਦੋ ਨੰਬਰ ਦਿੱਤੇ ਗਏ ਨੇ, ਇਹਨਾਂ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਵੀ ਲੜਕੀ ਦਾ ਹੈ ਜੀ। ਨਾਮ ਕੌਰ, ਪਤਾ ਤਰਨਤਾਰਨ ਤੋਂ, ਕਾਸਟ ਜੱਟ ਸਿੱਖ, ਉਮਰ 1997, ਕੱਦ 5 ਫੁੱਟ 6 ਇੰਚ ਤੇ ਪੜ੍ਹਾਈ ਕਰੀ ਹੈ ਜੀ BSc nursing. ਮੰਗ ਹੈ ਪਰਿਵਾਰ ਦੀ ਮੁੰਡਾ ਕੈਨੇਡਾ, USA, Australia ਦੇ ਵਿੱਚ PR ਹੋਵੇ, ਜ਼ਮੀਨ ਹੋਵੇ ਜੀ ਲੜਕੇ ਕੋਲ, ਕੱਦ ਘੱਟੋ ਘੱਟ 6 ਫੁੱਟ ਹੋਵੇ। ਇਹਨਾਂ ਦੇ ਨੇੜੇ ਵਾਲੇ ਹੀ ਤਰਨਤਾਰਨ ਦੇ ਸੰਪਰਕ ਕਰਨ ਜੀ। WhatsApp number ਕਾਲੀ ਪੱਟੀ 'ਚ ਪਰਿਵਾਰ ਦਾ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਲੜਕੇ ਦਾ ਜੀ। ਨਾਮ ਦਵਿੰਦਰ ਸਿੰਘ, ਪਤਾ ਜ਼ਿਲ੍ਹਾ ਹੁਸ਼ਿਆਰਪੁਰ ਤੋਂ, ਕਾਸਟ ਰਾਮਦਾਸੀਆ ਸਿੱਖ, ਉਮਰ 15/2/1994, ਕੱਦ 6 ਫੁੱਟ, ਪੜ੍ਹਾਈ ਕਰੀ ਹੈ ਜੀ ਪਲੱਸ 2 ਪਾਸ। ਪਿਤਾ ਬਲਵੀਰ ਸਿੰਘ ਆਰਮੀ ਸੂਬੇਦਾਰ ਰਿਟਾਇਰਡ ਨੇ, now private job in Pune ਦੇ ਵਿੱਚ ਕਰ ਰਹੇ ਨੇ ਜੀ। ਮਾਤਾ ਸਿਲਾਈ ਦਾ ਕੰਮ ਕਰਦੇ ਨੇ ਤੇ ਘਰੇਲੂ ਹਾਊਸ ਵਾਈਫ ਨੇ ਜੀ। ਭਰਾ ਇੱਕ ਅਨਮੈਰਿਡ ਆ, ਪ੍ਰਾਈਵੇਟ ਨੌਕਰੀ ਕਰਦਾ ਹੈ, ਭੈਣ ਕੋਈ ਨਹੀਂ। ਕੰਮਕਾਰ ਹੈ ਜੀ ਲੜਕਾ ਪਾਠੀ ਸਿੰਘ ਹੈ, ਕਾਸਮੈਟਿਕ ਦਾ ਬਿਜ਼ਨਸ ਹੈ ਆਪਣਾ, ਵਧੀਆ ਆਮਦਨ ਹੈ ਜੀ, ਵਧੀਆ ਘਰ ਪਰਿਵਾਰ ਹੈ। ਇੱਕ ਕੋਠੀ ਲੜਕੇ ਦੀ ਪੂਨਾ ਮਹਾਰਾਸ਼ਟਰਾ ਦੇ ਵਿੱਚ ਹੈ ਜੀ, ਇੱਕ ਕੋਠੀ ਪਿੰਡ ਦੇ ਵਿੱਚ ਹੈ। ਪਰਿਵਾਰ ਦੀ ਮੰਗ ਹੈ ਕਿ ਕੁੜੀ ਘਰੇਲੂ ਹੋਵੇ, ਘਰ ਸੰਭਾਲਣ ਵਾਲੀ ਹੋਵੇ। ਕਾਲੀ ਪੱਟੀ ਦੇ ਵਿੱਚ ਲੜਕੇ ਦੇ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਤੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ।
ਅਗਲਾ ਰਿਸ਼ਤਾ ਹੈ ਜੀ ਦੀਪਕ, ਪਤਾ ਪੁਰਤਗਾਲ, ਕਾਸਟ ਬ੍ਰਾਹਮਣ, ਗੋਤ ਅਟਲਿਸ਼, ਉਮਰ 21/11/1993, ਜਨਮ ਸਥਾਨ ਦਸੂਹਾ, ਜਨਮ ਟਾਈਮ 6 AM, ਕੱਦ 6 ਫੁੱਟ ਦੀ ਹਾਈਟ ਹੈ ਜੀ। ਪੜ੍ਹਾਈ ਕਰੀ ਹੈ ਮੁੰਡੇ ਨੇ ਪਲੱਸ 2 ਤੇ ਨਾਲ ਆਈਲੈਟਸ ਕਰੀ ਹੈ ਜੀ। ਪਿਤਾ ਮਿਸਟਰ ਅਸ਼ੋਕ ਤੇ ਮਾਤਾ ਮਿਸਿਸ ਅਨੀਤਾ ਰਾਣੀ। ਕੰਮਕਾਰ ਹੈ ਜੀ ਮੁੰਡਾ ਫੂਡ ਸੁਪਰਵਾਈਜ਼ਰ ਹੈ ਰੈਸਟੋਰੈਂਟ ਪੁਰਤਗਾਲ ਦੇ ਵਿੱਚ। ਪਰਿਵਾਰ ਦਾ ਸੰਪਰਕ ਨੰਬਰ ਦਿੱਤਾ ਗਿਆ ਜੀ ਕਾਲੀ ਪੱਟੀ ਦੇ ਵਿੱਚ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰੋਬਨ ਅਰੋੜਾ, ਵਿਡੋ ਹੈ ਜੀ ਮੁੰਡਾ, ਪਤਾ ਭੋਗਪੁਰ, ਜ਼ਿਲ੍ਹਾ ਜਲੰਧਰ ਤੋਂ, ਕਾਸਟ ਖੱਤਰੀ, ਉਮਰ ਹੈ ਜੀ 15/8/1986, ਕੱਦ 6 ਫੁੱਟ ਦੀ ਹਾਈਟ ਹੈ ਮੁੰਡੇ ਦੀ, ਪੜ੍ਹਾਈ ਪਲੱਸ 2 ਪਾਸ ਕਰੀ ਹੈ। ਭੈਣਾਂ ਲੜਕੇ ਦੀਆਂ ਦੋ ਮੈਰਿਡ ਨੇ ਜੀ ਤੇ ਕੱਦ 6 ਫੁੱਟ ਦੀ ਹਾਈਟ ਹੈ। ਭਰਾ ਇੱਕ ਮੈਰਿਡ ਹੈ। ਮੁੰਡੇ ਦੇ ਕੋਲ ਇੱਕ ਲੜਕਾ ਹੈ ਜੀ 12 ਸਾਲ ਦਾ। ਕੰਮਕਾਰ ਹੈ ਬਿਜ਼ਨਸ ਕਰਿਆਨੇ ਦਾ, ਮਰਚੈਂਟ ਦਾ ਆਪਣਾ ਕੰਮ ਹੈ ਮੁੰਡੇ ਦਾ। ਪਰਿਵਾਰ ਦੀ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਭਾਵੇਂ ਬੱਚੇ ਵਾਲੀ ਹੋਵੇ, ਭਾਵੇਂ ਬਿਨਾਂ ਬੱਚੇ ਵਾਲੀ ਹੋਵੇ ਜੀ, ਜਾਂ ਜਿਨ੍ਹਾਂ ਦੇ ਬੱਚਾ ਨਹੀਂ ਹੋ ਸਕਦਾ ਉਹ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਕਾਲੀ ਪੱਟੀ ਦੇ ਵਿੱਚ ਲੜਕੇ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਤੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ WhatsApp ਰਾਹੀਂ ਸੰਪਰਕ ਕਰ ਸਕਦੇ ਹੋ ਜੀ ਆਪਣੀ ਐਡ ਲਗਵਾਉਣ ਦੇ ਲਈ।